ਉਹ ਜਿਹਦੇ ਨੂੰ ਰੁਕੇ ਮੱਤ ਦੀ ਸਰਾਹ ਕੋਲ ਹਰੀਕੇ ਥੋੜਾ ਕੋਈ ਧਿਆਨ ਚ ਲੈ ਆਓ ਵੀ ਜਿਵੇਂ ਤੁਸੀਂ ਆਪਣੇ ਨਾਨਕੇ ਆਓ ਆਪੋ ਸਾਹ ਨਾਲ ਜਾਂ ਜਿੱਥੇ ਤੁਹਾਡਾ ਬਚਪਨ ਬੀਤਿਆ ਹੋਵੇ ਉੱਥੇ ਫੇਰੂ ਮਲ ਨਾ ਸੀ ਪਿਤਾ ਜੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਜੀ ਨਾਲ ਫੇਰੂ ਮਲ ਸੀ ਉਹ ਜਿੱਥੇ ਹੱਟੀ ਕੀਤੀ ਦੁਕਾਨ ਕੀਤੀ ਮੱਤ ਦੀ ਸਰਾਹ ਆ ਹਰੀਕੇ ਉਹ ਇਲਾਕੇ ਚ ਆਏ ਨੇ ਜਿੱਥੇ ਗੁਰੂ ਅੰਗਦ ਸਾਹਿਬ ਦਾ ਬਚਪਨ ਕਹਿੰਦੇ ਮਹਾਰਾਜ ਨੇ ਮੰਝੇ ਦੇ ਬੈਠ ਗਏ ਉੱਥੋਂ ਦਾ ਚੌਧਰੀ ਸੀ ਜਿਹਦਾ ਨਾਂ ਸੀ ਚੌਧਰੀ ਬਖਤਾਵਰ ਕਿਉਂਕਿ ਗੱਲ ਚੱਲੀ ਝੂਠੇ ਮਾਨ ਤੇ ਕਹਿੰਦੇ ਜਿਹੜਾ ਚੌਧਰੀ ਬਖਤਾਵਰ ਸੀ ਥੋੜਾ ਮਾਇਆ ਭਾਰੀ ਵੀ ਸੀ ਤੇ ਹੰਕਾਰੀ ਵੀ ਸੀ ਆਖੋ ਸਤਨਹ ਹੋਏ ਹੋਏ ਉਹਨੇ ਸੁਨੇਹਾ ਭੇਜਿਆ ਵੀ ਗੁਰੂ ਅੰਗਦ ਸਾਹਿਬ ਜੀ ਨੂੰ ਕਹੋ ਚੌਧਰੀ ਬਖਤਾਵਰ ਆ ਰਿਹਾ ਹੈ ਮਾਰੇ ਨੇ ਮੰਜੇ ਦੇ ਬੈਠੇ ਸੰਗਤਾਂ ਬੈਠੀਆਂ ਹੋਈਆਂ ਆ ਮਹਾਰਾਏ ਕਹਿੰਦੇ ਵਦਿਆ ਵੀ ਮਹਾਰਾਏ ਦਾ ਬਚਪਨ ਬੀਤਿਆ ਸੀ ਉੱਥੇ ਤੇ ਮਹਾਰਾਏ ਕਹਿੰਦੇ ਇੱਕ ਮੂੜਾ ਰਖਵੇ ਮੂੜਾ ਮੂੜਾ ਲੇਖਿਆ ਉੱਚਾ ਮੂੜਾ ਤੇ ਮਹਾਰਾਏ ਕਹਿੰਦੇ ਇਹਦੇ ਤੇ ਵਿਸ਼ਾਈ ਕਰ ਦਿਓ ਥੋੜੀ ਵੀ ਚੌਧਰੀ ਬਖਤਾਵਲ ਨੂੰ ਸਤਕਾਰ ਦੇਈਏ ਤੇ ਗੁਰੂ ਘਰ ਕਹਿੰਦੇ ਜਦੋਂ ਚੌਧਰੀ ਬਖਤਾਵਰ ਆਇਆ ਮਹਾਰਾਜ ਨੇ ਮੂੜਾ ਉੱਚਾ ਰੱਖ ਕੇ ਵਿਸ਼ਾਈ ਕਰਕੇ ਰੱਖਿਆ ਉਹਨਾਂ ਨੇ ਪਰ ਕਹਿੰਦੇ ਇਹ ਨਾਮ ਹੰਕਾਰ ਸੀ ਮਾਣ ਸੀ ਨਾ ਮਹਾਰਾਜ ਨੂੰ ਮੱਥਾ ਟੇਕਿਆ ਪਾਈ ਵੀਰ ਜੀ ਨੇ ਜਿ ਲਿਖਿਆ ਨਾ ਨਮਸਕਾਰ ਨਾ ਰਾਮ ਸਲਾਮ ਨਾ ਕੋਈ ਹੋਰ ਸਤਕਾਰ ਤੇ ਮੂੜੇ ਤੇ ਬੈਠਾ ਕਹਿੰਦੇ ਜਿਹੜੇ ਮੰਝੇ ਤੇ ਮਹਾਰਾਜ ਬੈਠੇ ਨਾ ਕਿ ਸਹਰਾਣੇ ਵਾਲੇ ਬੰਨੇ ਉੱਤੇ ਚੜ ਕੇ ਬਹਿ ਗਏ ਆਖੋ ਸਾਧਾ ਚੌਧਰੀ ਬਖਤਾ ਗੁਰੂ ਸਾਹਿਬ ਨੇ ਕੁਝ ਨਹੀਂ ਕੀਤਾ ਭਾਈ ਵੀਰ ਸਿੰਘ ਲਿਖਦੇ ਨੇ ਇਹੋ ਗਿਆ ਆਓ ਜੀ ਜੀ ਆਇਆਂ ਨੂੰ ਦੂਜੇ ਲਾਹੇ ਕੇ ਰਾਜੀ ਪ੍ਰਸੰਨ ਨੂੰ ਆਓ ਜੀ ਜੀ ਆਇਆਂ ਨੂੰ ਰਾਜੀ ਪ੍ਰਸੰਨ ਹੁਣ ਜਿਹੜੀ ਸੰਗਤ ਸੀ ਉਹ ਮਾੜਾ ਜਾਂ ਘੂਰ ਕੇ ਵੇਖਣ ਲੱਗਦੀ ਕਿਹੋ ਜਿਹਾ ਬੰਦਾ ਦੰਕਰ ਊੜਾ ਵਿਛਾਇਆ ਵੀ ਏ ਤੇ ਮਹਾਰਾਜ ਦੇ ਸਰਹਾਣੇ ਵਾਲੇ ਪਾਸੇ ਕਿਵੇਂ ਬਹਿ ਗਿਆ ਆ ਕੇ ਉੱਪਰ ਤੇ ਉਹ ਸੰਗਤਾਂ ਲ ਦੇਖ ਕੇ ਪਤਾ ਕੀ ਕਹਿੰਦੇ ਕਹਿੰਦੇ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ 72 ਪਿੰਡਾਂ ਦਾ ਮਾਮਲਾ ਭਰਨਾ ਆਪ ਕੋ ਸਤਨਾ ਉਦੋਂ ਮਾਮਲਾ ਭਰਿਆ ਜਾਂਦਾ ਪੱਤਰਪਿੰਡਾਂ ਦਾ ਮੈਂ ਮਾਵਲਾ ਪਰਦਾ ਪੱਤਰਪਿੰਡਾਂ ਦਾ ਮੈਂ ਚੌਧਰੀ ਆ ਜੇ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਵੱਡੇ ਨੇ ਤੇ ਮੈਂ ਵੀ ਪੱਤਰਪਿੰਡਾਂ ਦਾ ਚੌਧਰੀ ਆ ਮੇਰੇ ਨਾਲ ਘੂਰ ਕੇ ਕੋ ਵੇਖ ਜੋ ਮੈਂ ਵੀ ਕੋਈ ਛੋਟਾ ਬੰਦਾ ਆ ਕੋ ਸਾਥ ਨਾ ਉਹਨਾਂ ਨੂੰ ਕੀ ਕਹੋਗੇ ਕਿ ਕਿਹੜੀ ਬੋ ਆ ਰਹੀ ਝੂਠੇ ਮਾਣ ਮੰਗਲ ਸਾਹਿਬ ਦੇ ਸਹਰਾਣੇ ਵਾਲੇ ਬੰਨੇ ਬਹਿ ਗਿਆ ਗੱਲ ਸਮਝਦੇ ਪਹਿਲਾਂ ਵੀ ਗੁਰੂ ਤੇਗ ਬਹਾਦਰ ਜੀ ਦੇ ਲੜੀਵਾਰ ਕਥਾ ਚੱਲ ਰਹੀ ਹੈ ਤੇ ਅੱਜ 44ਵਾਂ ਸਲੋਕ ਤੇ ਝੂਠੇ ਮਾਨ ਕਹਾਂ ਕਰ ਇਹ ਮਾਨੀ ਹੈ ਮੂੜਾ ਡਾਇ ਹੈ ਮੂੜੇ ਦੇ ਬਹਿਣਾ ਹੱਦ ਤੱਕ ਸਮਝੀਂ ਮਹਾਰਾਜ ਦੇ ਸਹਰਾਣੇ ਵਾਲੇ ਬੰਨੇ ਦਾ ਉਹਨੂੰ ਸੰਗਤ ਪ੍ਰੇਮੀ ਸੀ ਥੋੜਾ ਵੇਖਣ ਲੱਗ ਪਏ ਇਹੋ ਜਿਹਾ ਬੰਦਾ ਸੰਗਤ ਨੂੰ ਕਹਿੰਦਾ ਮੇਰੇ ਅਲ ਘੋਰ ਘੋਰ ਕੀ ਕੀ ਵੀ ਆ ਹੁੰਦੇ ਹੋ ਇਹ ਇੱਕ ਗੁਰੂ ਸਾਹਿਬ ਨੇ ਮੈਂ 72 ਪਿੰਡਾਂ ਦਾ ਚੌਧਰੀ ਬਖਤਾਵਰ ਆ 72 ਪਿੰਡਾਂ ਦਾ ਮਾਮਲਾ ਭਰਦਾ ਮੈਂ ਕਿਹਣਾ ਛੋਟਾ ਬੰਦਾ ਆਪ ਕੋ ਸਾਤਨਾ ਵਾਹਿਗੁਰੂ ਜੀ ਦੇਖੋ ਗੁਰੂ ਅੰਗਦ ਸਾਹਿਬਾ ਕੋ ਕੀ ਕਹਿੰਦੇ ਸਾਰੀ ਸੰਗਤ ਨੂੰ ਮੁਸਕਰਾ ਕੇ ਕਹਿੰਦੇ ਕਹਿੰਦੇ ਸੰਗਤ ਜੀ ਇਹ ਸਾਡਾ ਛੋਟੀ ਉਮਰ ਦਾ ਬੇਲੀ ਏ ਆਪ ਕੋ ਸਾਤਨਾ ਵਾਹਿਗੁਰੂ ਜੀ ਅਜੇ ਵੀ ਕਵਰ ਕਰ ਰਹੇ ਹਾਂ ਕਵਰ ਕਰ ਰਹੇ ਹਾਂ ਠਾਕ ਰਹੇ ਹਾਂ ਮਾਰੇ ਕਹਿੰਦੇ ਸਾਡਿਆ ਛੋਟੀ ਉਮਰ ਦਾ ਸਾਡਾ ਇਧਰ ਮੱਤੇ ਦੀ ਸੁਣਾ ਇਧਰ ਹਰੀਏ ਸਾਡਾ ਬਚਪਨ ਬੀਤਿਆ ਮਾਰਾ ਗੁਰੂ ਅੰਗਦ ਸਾਹਿਬ ਕਹਿੰਦੇ ਸਾਡਾ ਛੋਟੀ ਉਮਰ ਦਾ ਬੇਲੀ ਏ ਲੋ ਇਹ ਨਹੀਂ ਗੱਲ ਕਹੀ ਸਾਰੀ ਸੰਗ ਚਲੋ ਹੁਣ ਉਹ ਮੰਝੇ ਤੇ ਬੈਠਾ ਬੈਠਾ ਕਹਿੰਦਾ ਦੂਜੇ ਪਾਦਸ਼ਾਹ ਨੂੰ ਚੌਧਰੀ ਬਖਤਾਵਰ ਕਹਿੰਦਾ ਜੀ ਸਾਈ ਨੇ ਮੈਨੂੰ ਮਾਇਆ ਦਾ ਰਤਬਾ ਬਹੁਤ ਵੱਡਾ ਦਿੱਤਾ ਹੁਣ ਅਗਲੀ ਗੱਲ ਸੁਣਿਓ ਸੁਚੇਤ ਰਹੋ ਸਾਈ ਨੇ ਮੈਨੂੰ ਮਾਇਆ ਦਾ ਰਤਬਾ ਬਹੁਤ ਵੱਡਾ ਦਿੱਤਾ ਗੁਰਵੰਗਤ ਸਾਹਿਬ ਮੈਂ ਇਸ ਮਾਇਆ ਦੇ ਰੁੱਤ ਨੂੰ ਹੋਰ ਵਧਾ ਰਿਆਂ ਆਖੋ ਸਤਨਾਮ ਤੇ ਪਰਦਾਦੇ ਕੋ ਜਿੰਨੀ ਸੀ ਦਾਦੇ ਕੋ ਜਿੰਨੀ ਸੀ ਹੋਰ ਵਧਾ ਰਿਆਂ ਮਾਇਆ ਦੇ ਰੁੱਤ ਤੇ ਚੌਧਰੀ ਪਖਤਾਵਰ ਕਹਿੰਦੇ ਜੀ ਮੈਂ ਸੁਣਿਆ ਤੁਹਾਨੂੰ ਵੀ ਕੁਝ ਮਿਲਿਆ ਆਖੋ ਸਤਨਾਮ ਮੈਂ ਸੁਣਿਆ ਤੁਹਾਨੂੰ ਵੀ ਕੁਝ ਮਿਲਿਆ ਤੁਸੀਂ ਵੰਡਦੇ ਹੋ ਥਾਂ ਥਾਂ ਜਾ ਕੇ ਮੈਨੂੰ ਵੀ ਦਿਓ ਆਪਕੋ ਸਾਥ ਮੈਂ ਸੁਣਿਆ ਤਾਨੇ ਕੋਈ ਮਿਲੇ ਪੁਰਵੰਗਸਾਂ ਦੀਆਂ ਅੱਖਾਂ ਚ ਅਥਰੂ ਆ ਕੋਈ ਜਣ ਲਫਜ਼ ਕਹਿ ਸੁਣਿਆ ਪੁਰਵੰਗਸਾਂ ਕਹਿੰਦੇ ਮੈਨੂੰ ਤਾਂ ਪਰਸ ਦੇ ਘਰ ਵਿੱਚ ਆ ਕੇ ਸਾਈਂ ਗੁਰੂ ਨਾਨਕ ਨੇ ਸੋਝੀ ਦੇ ਦਿੱਤੀ ਮੈਨੂੰ ਤਾਂ ਤਰਸ ਦੇ ਘਰ ਵਿੱਚ ਜਾ ਕੇ ਸਾਈਂ ਗੁਰੂ ਨਾਨਕ ਨੇ ਸੋਝੀ ਦੇ ਦਿੱਤੀ ਸਭ ਇੱਥੇ ਰਹਿ ਜਾਣਾ ਸਭ ਇੱਥੇ ਰਹਿ ਜਾਣਾ ਛੱਡ ਕੇ ਚਲੇ ਜਾਣਾ ਤੇ ਸਾਈਂ ਨੇ ਤਰਸ ਕਰਕੇ ਮੈਨੂੰ ਸਦਾ ਰਹਿਣ ਵਾਲੇ ਖਜ਼ਾਨੇ ਦੇ ਮਾਲਕ ਗੁਰੂ ਨਾਨਕ ਦੀ ਸ਼ਰਣ ਦੇ ਦਿੱਤੀ ਦੇਖੋ ਉਨੇ ਸੋਜੀ ਦੇ ਦਿੱਤੀ ਉਹਨੇ ਸਦਾ ਰਹਿਣ ਵਾਲੇ ਖਜ਼ਾਨਿਆਂ ਦੇ ਜਿਹੜਾ ਮਾਲਕ ਹੈ ਨਾ ਤੇ ਕੋਈ ਗੁਰਨਾਣ ਕੋਰਨਾਣ ਕੀ ਹੈ ਮਾਲਕ ਨਾ ਦੇ ਗੁਰੂ ਅੰਗਦ ਸਾਹਿਬ ਦਰਸ਼ਕ ਤੋਂ ਗੁਰੂ ਅਮਰਦਾਸ ਗੁਰੂ ਰਾਮ ਗੁਰੂ ਗ੍ਰੰਥ ਸਾਹਿਬ ਬਾਣੀ ਛਟਾ ਵੱਡਾ ਗੁਰਨਾਣ ਗੁਰੂ ਅੰਗਦ ਸਾਹਿਬ ਕਿਦੇ ਮੈਨੂੰ ਸਾਈ ਨੇ ਤਰਸ ਕਰਕੇ ਸੋਜੀ ਦੇ ਦਿੱਤੀ ਸਭ ਇੱਥੇ ਰਹਿ ਜਾਣਾ ਤਾਲੀ ਚਲੇ ਜਾਣਾ ਮੈਨੂੰ ਸਦਾ ਨਾਲ ਜਾਣ ਵਾਲੇ ਖਜ਼ਾਨੇ ਦੇ ਜਿਹੜੇ ਮਾਲਕ ਨੇ ਨਾ ਗੁਰੂ ਨਾਨਕ ਸਾਹਿਬ ਉਹਨਾਂ ਦੀ ਸ਼ਰਨ ਮਿਲ ਗਈ ਆਖੋ ਸਤਿਨਾਮ ਵਾਹ ਤੇ ਮੈਨੂੰ ਗੁਰੂ ਨਾਨਕ ਨੇ ਤਰਸ ਕਰਕੇ ਵਰਗਾਈ ਦਾਤ ਦੇਤੀ ਤੇ ਗੁਰੂ ਅੰਗਦ ਸਾਹਿਬ ਕਹਿੰਦੇ ਤੈਨੂੰ ਦੁਨਿਆਵੀ ਦੇ ਦਿੱਤੀ ਆਖੋ ਸਤਿਨਾਮ ਮੈਨੂੰ ਦਰਗਾਈ ਦੇ। ਮਹਾਰਾਜ ਕਹਿੰਦੇ ਚੌਧਰੀ ਜੀ ਇਹ ਗੱਲਾਂ ਮੈਨੂੰ ਵਜੀਆਂ ਜੇ ਹੁਣ ਲਓ 2 ਮਿੰਟ। ਗੁਰੂ ਅੰਗਦ ਸਾਹਿਬ ਕਹਿੰਦੇ ਚੌਧਰੀ ਜੀ ਜਿਵੇਂ ਕੁਲ ਜਿੰਨੀ ਜ਼ਿਆਦਾ ਮਾਇਆ ਹੋਵੇ ਉਹਨੂੰ ਓਨਾ ਹੀ ਜ਼ਿਆਦਾ ਲੇਖਾ ਦੇਣਾ ਪੈਂਦਾ। ਇਹ ਗੱਲਾਂ ਬੜੇ ਧਿਆਨ ਨਾਲ ਸੁਣਿਓ ਖਾਸ ਕਰਕੇ ਜਿਨ੍ਹਾਂ ਦੇ ਖਲੇਰੇ ਜਿਹੇ ਹੁੰਦਾ। ਇੱਥੇ ਵਜੀ ਗੱਲ ਨਹੀਂ। ਆ ਸੱਜਣਾ ਪੁਰਵੰਗ ਸਾਹਿਬ ਕਹਿੰਦੇ ਚੌਧਰੀ ਜੀ ਨਰੰਕਰ ਜਿੰਨੂੰ ਜਿੰਨੀ ਜ਼ਿਆਦਾ ਮਾਇਆ ਦੇਵੇ ਉਹਨੂੰ ਉਨਾ ਹੀ ਜ਼ਿਆਦਾ ਲੇਖਾ ਦੇਣਾ ਪੈਂਦਾ ਜੇਨੂੰ ਘੱਟ ਦੇਵੇ ਉਹਨੂੰ ਘੱਟ ਲੇਖਾ ਦੇਣਾ ਪੈਂਦਾ ਜਿਕੇ ਜਕਾਰਾ ਦੇਣਾ ਅਗਲੀ ਗੱਲ ਸੁਣ ਕੇ ਤਿੰਨ ਗੱਲਾਂ ਕਈਆਂ ਪਾਈ ਵੀਰ ਸੁਣ ਜਿੰਨੂੰ ਜ਼ਿਆਦੀ ਜਿੰਨੀ ਮਾਇਆ ਦੇਵੇ ਉਹਨੂੰ ਉਨਾ ਜ਼ਿਆਦਾ ਲੇਖਾ ਜਿਹਨੂੰ ਜਿੰਨੀ ਘੱਟ ਦਵੇ ਉਹਨੂੰ ਘੱਟ ਲੇਖਾ ਤੇ ਜਿਹਨੂੰ ਕਿਤੇ ਗੁਰੂ ਨਾਨਕ ਦਰਗਾਈ ਦਾਬ ਦੇ ਦੇਵੇ ਉਹਦੇ ਲੇਖੇ ਪੁੱਛੇ ਹੀ ਨਹੀਂ ਜਾਂਦੇ ਨਿਭੜ ਜਾਂਦੇ ਨੇ ਹਾਏ ਹਾਏ ਸਤਿ ਸ੍ਰੀ ਅਕਾਲ ਈਖਰੀ ਘੇਰ ਸੁਣੋ ਇਹਦੇ ਸਜਾਈ ਹੈ ਜਿਹਦੇ ਜਿੰਨੇ ਜ਼ਿਆਦਾ ਖਲੇਰੇ ਉਹਨੇ ਲੇਖੇ ਵਧਦੇ ਨੇ ਦੁਨਿਆਵੀ ਮਹਾਰਾਜ ਕਹਿੰਦੇ ਚੌਧਰੀ ਜੀ ਜਿੰਨੂੰ ਜਿੰਨੀ ਜ਼ਿਆਦਾ ਦੇਵੇ ਉਹਨੂੰ ਉਹਨਾਂ ਜ਼ਿਆਦਾ ਲੇਖਾ ਦੇਣਾ ਪੈਂਦਾ ਜਿੰਨੂੰ ਘੱਟ ਬਵੇ ਉਹਨੂੰ ਘੱਟ ਲੇਖਾ ਦੇਣਾ ਪੈਂਦਾ ਇਨੂੰ ਗੁਰੂ ਨਾਨਕ ਦਰਗਾਈ ਦਾਤ ਦੇ ਦੇਵੇ ਉਹਦਾ ਲਿਖਾ ਦੇਣਾ ਹੀ ਨਹੀਂ ਉਹਨੂੰ ਕਹਿੰਦਾ ਉਹਦਾ ਲਿਖਾ ਨਿਭੜ ਜਾਂਦਾ ਵਾ ਨੂੰ ਗੱਲ ਅਜੀਬ ਲੱਗੂ ਝਟਕਾ ਵੱਜਾ ਗੁਰੂ ਨਾਨਕ ਸਾਹਿਬ ਨੇ ਮੰਜੇ ਤੇ ਬੈਠਿਆ ਗਿਆ ਨੇ ਕਹਿੰਦੇ ਅੱਧੀਆਂ ਲੱਤਾਂ ਮੰਜੇ ਤੋਂ ਥੱਲੇ ਆ ਗਈਆਂ ਆਖੋ ਸਤਨਾਮ ਥੱਲ ਗਿਆ ਪੂਰਾ ਅਸੀਂ ਸਮਝਦੇ ਬਚਪੰਦਾ ਸਾਥ ਹੀ ਹੈ ਕਿਆ ਪਤਾ ਹੈ ਨੇ ਸਾਥੀ ਨੇ ਕਿੱਥੇ ਲੰਘ ਜਾਣਾ ਇਹਦੇ ਗੱਜ ਕੇ ਸਾਥ ਵਾਹਿਗੁਰੂ ਕੋਈ ਪਤਾ ਨਹੀਂ ਗਰਮੀਆਂ ਕੋ ਆਪਣੀ ਇਹ ਨੇੜੇ ਜੀ ਕਈ ਵਾਰੀ ਐਸੇ ਮਾਨ ਨਹੀਂ ਰਹਿੰਦਾ ਕੋਈ ਪਤਾ ਨਹੀਂ ਛੋਟਾ ਵੀ ਦਰਦ ਅੱਗੇ ਨਿਕਲ ਜਾ ਆਖੋ ਸਾਥ ਨਾਲ ਓਏ ਅੱਭੀਆਂ ਲੱਤਾਂ ਭੱਲੇ ਆ ਗਏ ਮੰਜੇ ਏਹ ਹੁੰਦਾ ਨਾ ਮੰਜੇ ਉੱਤੇ ਚੌਂਕੜਾ ਹੀ ਹੁੰਦਾ ਵੀ ਪਤਾ ਹੁੰਦਾ ਮੁੱਕ ਗਈ ਹੈ ਆ ਤਾਂ ਜੁੜ ਗਏ ਹੱਥ ਜੋੜ ਕੇ ਕਹਿੰਦਾ ਜੀ ਮੇਰੇ ਤੋਂ ਹੀ ਸਾਈ ਲੇਖਾ ਲਏਗਾ ਗੁਰੂ ਅੰਗਦ ਸਾਹਿਬ ਕਹਿੰਦੇ ਹਾਂ ਬੋਧੀ ਵਾਲੇ ਕੋਲ ਬੋਤਾ ਲੇਖਾ ਲਏਗਾ ਜਦ ਬੋਧੀ ਆਖੋ ਸਤਨਾਮ ਮਾਰਾ ਜੀ ਕੀ ਕਰਾਂ ਕੱਲ ਬੜੀ ਵਧੀਆ ਕਹੀ ਮਾਰਾ ਜੀ ਮਾਰਾ ਜੀ ਕਹਿੰਦੇ ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ ਹੈ ਇਹ ਗੱਲਾਂ ਲਿਖ ਲਓ ਬਾਣੀ ਡੋਟ ਨੈਟ ਕੀਰਤਨ ਪ੍ਰਧਾਨਾ ਤੋਂ ਕਲਗੀਧਰ ਦੇ ਲਾਡਲੇ ਚੈਨਲ ਤੋਂ ਕੀਰਤਨ ਸਰਵਣ ਚੈਨਲ ਤੋਂ ਹੋਰ ਚੈਨਲਾਂ ਤੋਂ ਫਤੇ ਟੀਵੀ ਤੋਂ ਇਹ ਬਾਤ ਸੁਣ ਲਿਆ ਕਰੋ ਇਹ ਚੀਜ਼ਾਂ ਲਿਖ ਲਓ ਇਤਿਹਾਸਕ ਗੱਲਾਂ ਨੇ ਰੋਂਗੇ ਸਾਨੇ ਬਚਨ ਬਚਨ ਕੀਤਾ ਜਗਤ ਦੇ ਖਲੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ ਖਾਵੇਟ ਅੱਜ ਮੈਨੂੰ ਇੱਕ ਕਲੋਨੀ ਵਾਲੇ ਕਹਿ ਰਹੇ ਸੀ ਅੜੇ ਅੰਮ੍ਰਿਤ ਸਰਕ ਕਲੋਨੀ ਐ ਇੱਥੇ ਤਰੰਤਨ ਰੋਡ ਤੇ ਕਹਿੰਦੇ ਸਾਡੀ ਕਲੋਨੀ ਵਿੱਚ 25 ਦਿਨਾਂ ਵਿੱਚ ਤਿੰਨ ਮੌਤਾਂ ਹੋਈਆਂ ਆਖੋ ਸਾਦਨਾ ਖਾਸ-ਖਾਸ ਬੰਦੇ ਬੱਡੇ ਇਹ ਤਾਂ ਸੱਚ ਹੈ ਜਗਤ ਦੇ ਖਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ ਹੈ ਕਹਦੇ ਉਹ ਗੱਜ ਕੇ ਸਾਡਾ ਗੁਰੂ ਗੁਰਵੰਗਸਾਹ ਨੇ ਵੇਖਿਆ ਝਟਕਾ ਲੱਗ ਗਿਆ ਤੀਰ ਵੱਜ ਗਿਆ ਦੀਦੰਘਾਰੀ ਬੰਦੇ ਨੂੰ ਤੀਰ ਮਾਰਨਾ ਕਿਹੜਾ ਸੌਖਾ ਨਹੀਂ ਮਾਰਾਂ ਦੇਖਿਆ ਵੀ ਲੱਤਾਂ ਥੱਲੇ ਹੋ ਗਈਆਂ ਮਾਰ ਕਹਿੰਦੇ ਜਗਤ ਦੇ ਖੇਲੇਰੇ ਨੂੰ ਇੱਕ ਦਿਨ ਮੌਤ ਨੇ ਮੁਕਾ ਦੇਣਾ ਤੇ ਨਾਲ ਹੀ ਮਾਰਾ ਜੀ ਅਗਲਾ ਤੀਰ ਮਾਰੀ ਕਹਿੰਦੇ ਕਿੱਥੇ ਤੇਰੇ ਵੱਡੇ ਕਿੱਥੇ ਤੇਰੇ ਵੱਡੇ ਕਿੱਥੇ ਤੇਰੇ ਪੜਦਾਦੇ ਕਿੱਥੇ ਤੇਰੇ ਦਾਦੇ ਕਿਹਦੇ ਤੇਰਾ ਪਿਤਾ ਮੁਕਾਤਾ ਨਾ ਮੌਤ ਨੇ ਇਤਨੀ ਤੈਨੂੰ ਮੁਕਾਏ ਇਹ ਜਗਤ ਅਖਾੜਾ ਜਿਸ ਵਿੱਚ ਸਾਰੇ ਘੁਲਦੇ ਪਏ ਨੇ ਜਿਹੜਾ ਮੋਹ ਮਾਇਆ ਨੂੰ ਜਿੱਤ ਕੇ ਜਾਏਗਾ ਉਹ ਦਰ ਤੇ ਪ੍ਰਮਾਨ ਹੋਏਗਾ ਆਪ ਕੋ ਸਤਿਨਾਮ ਵਾਹ ਵਾਹ ਹੱਥ ਜੁੜ ਗਏ ਮਾਰ ਰਸਤਾ ਦਿਓ ਚੌਧਰੀ ਬਖਤਾਵਰ ਰਸਤਾ ਦਿਓ ਉਹ ਤਿੰਨ ਗੱਲਾਂ ਕਹੀਆਂ ਜੀ ਮੈਨੂੰ ਬੜੀਆਂ ਵੱਜੀਆਂ ਸੁਣ ਲਿਓ ਇਹ ਉਹ ਪੰਕਤੀ ਦੇ ਅਰਥ ਹੋ ਰਹੇ ਨੇ ਝੂਠੇ ਇਮਾਨ ਉਹਨੂੰ ਬਾਣ ਸੀ ਨਾ ਮਾਰ ਰਹੇ ਨੇ ਰਾਹ ਦਿੱਤਾ ਉਹ ਤਿੰਨ ਗੱਲਾਂ ਸੁਣ ਲਿਓ ਮੈਨੂੰ ਬੜੀਆਂ ਵੱਜੀਆਂ ਜਦੋਂ ਉਹ ਢਲ ਗਿਆ ਨਾ ਵੀ ਹੁਣ ਰਾਹ ਦਿਓ ਤੇ ਮਾਰਾ ਜ ਨੇ ਇਹ ਕਿਹਾ ਜਨਮ ਸਵਾਰ ਨਵਾਂ ਨਰੋਇਆ ਹੋ ਕੇ ਯਾਦ ਲਗਾ ਜੀ ਦੁਨਿਆਵੀ ਮਾਨ ਤਿਆਗ ਦੇ ਹੁਣ ਇਸ ਤੋਂ ਬਾਅਦ ਇਹਨਾਂ ਗੱਲਾਂ ਕਹੀਆਂ ਜਿਹੜੀ ਮੈਂ ਕਰਨ ਗਾ ਗੁਰੂ ਅੰਗਦ ਸਾਹਿਬ ਨੇ ਪਹਿਲਾਂ ਵਜਨ ਕੀਤਾ ਤੁਹਾਡੇ ਵੀ ਕੰਮ ਆਏਗਾ ਕਹਿੰਦੇ ਮਨ ਨੂੰ ਇੰਨਾ ਨਿਮਰਤਾ 'ਚ ਰੱਖ ਜਿੰਨਾ ਕੋਲ ਮਾਇਆ ਥੋੜੀ ਏ ਉਹਨਾਂ ਨਾਲ ਵੰਡ ਕੇ ਖਾ ਆਪ ਕੋ ਸਾਧਨ ਹਾਂ ਵੰਡ ਕੇ ਕਈ ਆਰੇ ਬੰਦਾ ਕਹਿੰਦਾ ਮੇਰੇ ਲੈਵਲ ਦੇ ਨਹੀਂ ਆ ਸਾਡਾ ਗੁਰੂ ਹੈ ਜਿੰਨਾਂ ਕੋ ਥੋੜੀ ਏ ਉਹਨਾਂ ਨਾਲ ਵੰਡ ਕੇ ਖਾਹ ਤੇ ਗੁਰੂ ਅੰਗਦ ਸਾਹਿਬ ਨੇ ਦੂਜਾ ਵਜਨ ਕੀਤਾ ਕਹਿੰਦੇ ਜਿਨ੍ਹਾਂ ਕੋਲ ਬਹੁਤ ਥੋੜੀ ਏ ਉਹਨਾਂ ਦੀ ਸਹਾਇਤਾ ਕਰ પાਕੋ ਸਾਧਨਾ ਜਿਨ੍ਹਾਂ ਕੋਲ ਥੋੜੀ ਵੰਡ ਕੇ ਖਾ ਉਹਨਾਂ ਨਾਲ ਜਿਨ੍ਹਾਂ ਕੋਲ ਬਹੁਤ ਥੋੜੀ ਉਹਨਾਂ ਦੀ ਸਹਾਇਤਾ ਕਰ ਤੀਜਾ ਵਜਨ ਇੱਕ ਹੋਰ ਕੀਤਾ ਜੀ ਮੇਰਾ ਦਿਲ ਕਰਦਾ ਹੈ ਡੇਢ ਤੇ ਹੋਈ ਜਾਂਦਾ ਵਸ ਨਹੀਂ ਸਾਡੇ ਜਿੰਨਾ ਸੱਚ ਦਾ ਜੇ ਗਈ ਹੈ ਹਾਥੋ ਜੁੜ ਗਏ ਲੱਕ ਝੁਗ ਗਿਆ ਸਿਰ ਝੁਗ ਗਿਆ ਲੱਤਾਂ ੱੱਲਿਆ ਗਈਆਂ ਇਹਨਾਂ ਦਾ ਸਾਡੇ ਗੁਰੂ ਸਾਹਿਬਾਨੇ ਵਿੰਨ ਪਰ ਅਰ ਭੇਮ ਪਾਣੀ ਮਨ ਮਾਰਿਆ ਅਣਿਆਲੇਣੀਆਂ ਰਾਮ ਰਾਜ ਜਿਸ ਲਾਗੀ ਪੀਰ ਪਰਮ ਕੀ ਉਹ ਜਾਣੇ ਪ੍ਰੇਮ ਦੇ ਤੀਰ ਮਾਰ ਕੇ ਵਿੰਨਤਾ ਫਿਰ ਸੁਣ ਲੋ ਤਿੰਨ ਵਜਨ ਕੀਤੇ ਪਹਿਲਾ ਜਿਨ੍ਹਾਂ ਕੋਲ ਥੋੜੀ ਏ ਉਹਨਾਂ ਨਾਲ ਵੰਡ ਕੇ ਖਾ ਗਿਨਾਂ ਕੋਲ ਬਹੁਤ ਥੋੜੀ ਉਹਨਾਂ ਦੀ ਸਹਿਤਾ ਕਰ ਸਹਿਤਾ ਦਾ ਤੇ ਤੀਜਾ ਵਜਨ ਕੀਤਾ ਅੱਜ ਤੋਂ ਬਾਅਦ ਇਹ ਅਰਦਾਸ ਕਰਨੀ ਏ ਹੇ ਵਾਹਿਗੁਰੂ ਮੈਨੂੰ ਜਿੰਨੀ ਮਾਇਆ ਦਿੱਤੀ ਉਹਨੇ ਕਿਹਾ ਨਾ ਵੀ ਮਾਇਆ ਦਾ ਰੁਤਬਾ ਮੈਂ ਵਧਾਨਣਾ ਪਿਆ ਅੱਜ ਤੋਂ ਬਾਅਦ ਇਹ ਵਾਅਦਾ ਕਰਨੀ ਹੈ ਹੇ ਵਾਹਿਗੁਰੂ ਮੈਨੂੰ ਜਿੰਨੀ ਮਾਇਆ ਦਿੱਤੀ ਏ ਮੈਂ ਮਰਨ ਤੋਂ ਪਹਿਲਾਂ ਪਹਿਲਾਂ ਇਹਨੂੰ ਸਫਲੀ ਕਰਕੇ ਜਾਵਾਂ ਇੱਕ ਜਗਾਰਾ ਬਣਾਵਾਂਗਾ ਜੀ ਕੇ ਹੇ ਹੇ ਵਾਹਿਗੁਰੂ ਫਿਰ ਸੁਣ ਲੋ ਜਿੰਨਾ ਕੋਲ ਥੋੜੀ ਉਹਨਾਂ ਨਾਲ ਵੰਡ ਕੇ ਖਾ ਕੇਸਾ ਗੁਰੂ ਸਾਹਿਬ ਕੋ ਉੱਤਰੋਂ ਆ ਕੱਢ ਦਿੰਦੇ ਹੋ ਬਹਿਣਾ ਸਿੱਖ ਸਾਰਿਆਂ ਨਾਲ ਆਪਣੇ ਹੰਕਾਰ ਦੇ ਨਾਲ ਜਿੰਨਾਂ ਕੋਲ ਬਹੁਤ ਥੋੜੀ ਉਹਨਾਂ ਦੀ ਸ਼ੈਦਾ ਕਰ ਤੀਜਾ ਕੰਮ ਤੋਂ ਕਰਨਾ ਅੱਜ ਤੋਂ ਬਾਅਦ ਜ਼ਰਾ ਅਦਾਸ ਕਰਨੀ ਹੈ ਮਰਨ ਤੋਂ ਪਹਿਲਾਂ ਜਿੰਨੀ ਇਹ ਸਫਲੀ ਕਰਕੇ ਜਾਵਾਂ ਆਖੋ ਸਤਨਾਕ ਵਾਹ ਇਹ ਗੱਲਾਂ ਛੋਟੀਆਂ ਨਹੀਂ ਸਾਡੀ ਕਲੋਨੀ ਚ ਇੱਕ ਬੀਬੀ ਸੀ ਬਾਬਾ ਦਰਸ਼ਨ ਸਿੰਘ ਦੀ ਘਨਪੁਰ ਕਾਲਿਆ ਵਾਲੇ ਉਹ ਬੀਬੀ ਉਹਨਾਂ ਨੂੰ ਕਹਿਣ ਲੱਗੀ ਜੀ ਫਲਾਣਾ ਫਲਾਣਾ ਪਲਾਟ ਫਲਾਣੀ ਜਗਾ ਫਲਾਣੀ ਐਫ ਡੀ ਬਾਬਾ ਜੀ ਮੇਰੇ ਮਰਨ ਤੋਂ ਬਾਅਦ ਇਹ ਤੁਹਾਡੀ ਹੋਵੇ ਵੇਲੇ ਲਖਾ ਬਾਬਾ ਹੀ ਕਹਿੰਦੇ ਤੇਰੇ ਮਰਨ ਤੋਂ ਬਾਅਦ ਮੈਂ ਤੇਰੇ ਪੁੱਤਰਾ ਨਾਲ ਝਗੜਦਾ ਫੜਾਂਗਾ ਆਖੋ ਸਤਨਾ ਬਾਬਾ ਦਰਜਨ ਸਿੰਘ ਤੁਹਾਨੂੰ ਉਰਹ ਚੋਲਾ ਝੜੇਗਾ ਮੈਂ ਤੇਰੇ ਬੱਚਿਆਂ ਨਾਲ ਝਗੜਦਾ ਨਹੀਂ ਇਹ ਮਨ ਚ ਆਇਆ ਨਾ ਕੋਈ ਸਫਲਾ ਕਰਨਾ ਤੇ ਜਿੰਦਿਆਂ ਸਫਲਾ ਕਰ ਲੈ ਆਪਣੇ ਹੱਥੀ ਆਖੋ ਸਤਨਾ ਵਾਹਿਗੁਰੂ ਆਪਣੇ ਹੱਥੀ ਬੜੀ ਵੱਡੀ ਗੱਲ ਇਹੋ ਜੀ ਅਗਲਾ ਹੁੰਦੀ ਹੈ ਜਿਹੜੀ ਤੁਹਾਡੇ ਨਾਲ ਕੱਲਿਆਂ ਕਰ ਸਕਦੇ ਆਂ ਸੰਗਤ ਜਣੀ ਬੋਲਦਾ ਕਿਉਂਕਿ ਮੈਂ ਉਹ ਜੇ ਘਰ ਬੜੇ ਵੇਖੇ ਮਰਨ ਤੋਂ ਬਾਅਦ ਜਿਹੜਾ ਸੋਫੇ ਹੁੰਦੇ ਨਾ ਬੈਣ ਵਾਲੇ ਸੋਫੇ ਉਹ ਸੋਫੇ ਜਿਹੜੇ ਭਰੇ ਪਏ ਨੋਟਾਂ ਦੇ ਮਢੇ ਭਰੇ ਪਏ ਬੱਚਿਆਂ ਨੇ ਪੁੱਤਰਾਂ ਨੇ ਰਿਸ਼ਤੇਦਾਰਾਂ ਕਹਿਰੇ ਭਲੇ ਲਈ ਨਹੀਂ ਲਾਏ ਆਪਣੇ ਆ ਤੇ ਹੀ ਲੜਾਈਆਂ ਪੈ ਕੇ ਵੰਡ ਲਏ ਸਫਲੀ ਹੋਈ ਸਫਲੀ ਨਹੀਂ ਹੋਈ ਮੇਰੇ ਕੋ ਉੱਟ ਕੇ ਨਾ ਪੁੱਛ ਸਕਦੇ ਹੋ ਨਾ ਗੁਰੂ ਅੰਗਦ ਦੇਵ ਕਹਿੰਦੇ ਚੌਧਰੀ ਬਖਤਾਵਰ ਨੂੰ ਤੀਜੀ ਇਹ ਅਰਦਾਸ ਕਰ ਮਰਨ ਤੋਂ ਪਹਿਲੇ ਪਹਿਲੇ ਇਹ ਬਾਈ ਗੁਰੂ ਜਿੰਨੀ ਏ ਇਹਨੂੰ ਸਫਲੀ ਕਰਕੇ ਜਾਵਾਂ ਆਖੋ ਸਤਨਾਮ ਵਾਹ ਸਫਲੀ ਕਰਕੇ ਜਾਵਾਂ ਲੇਖ ਲਾਗ ਕਿਰਪਾ ਕਰੇ ਮੈਂ ਤੇ ਉਹਨਾਂ ਕੇਂਦਰਾਂ ਨੂੰ ਵਧਾਈ ਦੇਣਾ ਜਿਨ੍ਹਾਂ ਨੇ ਇਹੋ ਜੇ ਸੰਸਥਾਵਾਂ ਖੋਲੀਆਂ ਮਾਇਆ ਹੈਗੀ ਸੀ ਰਹਿਮ ਸੀ ਕੋਈ ਦਾਇਰਾ ਮਿੱਥਿਆ ਕਿ ਕਿਹੇ 5 6 ਸਾਲ ਦੇ ਬੱਚੇ ਦੇ ਦਿਲ ਚ ਛੇਕ ਹੋ ਜੇ ਉਹਨਾਂ ਚੋਂ ਲੱਖ ਲਾ ਜਾਂਦਾ ਬਾਰ ਬਾਰ ਲੱਖ ਲਾ ਜਾਂਦਾ ਮੈਂ ਉੱਟ ਕੇ ਪੁੱਛਿਆ ਉਹਨਾਂ ਨੇ ਫਿਰ ਉਹ ਹੱਦੋਂ ਵੱਧ ਜਿਹੜੀ ਮਾਇਆ ਨਾਲ ਕੋਈ ਟਰਸਟ ਬਣਾ ਕੇ ਖੋਲਤੇ ਵੀ ਉਹਦੇ ਕੋਲ ਇੱਕ ਪੈਸਾ ਵੀ ਨਹੀਂ ਲਿਆ ਜਾਊਗਾ ਬਲਕਿ ਜਦੋਂ ਉਹਨੂੰ ਦਾਖਲ ਕੀਤਾ ਜਾਊਗਾ ਉਹ ਬੱਚੇ ਦੇ ਬਸਤਰ ਵੀ ਕੇਂਦਰ ਵੱਲੋਂ ਤੇ ਜਿਹੜਾ 14-13 ਲੱਖ ਲੱਗੂ ਉਹ ਵੀ ਜੋ ਦੈਰਾ ਮਿੱਥਿਆ ਪੂਰੇ ਸਵੇਰੇ 5 ਵਜੇ ਲੈਣਾ ਲੱਗ ਜਾਂਦੀਆਂ ਜਿਨ੍ਹਾਂ ਐਂਟਰੀਆਂ ਲੈਣੀਆਂ ਉਹਨਾਂ ਹਫ਼ਤੇ ਦੀਆਂ ਜਿਹੜੇ ਵਿਚਾਰੇ ਪਰਿਵਾਰ ਮਸਾਂ ਰੋਟੀ ਤੱਕ ਨੇ 5-10 ਹਜ਼ਾਰ ਤਨਖਾਹ ਜੁਗਾਰਾ ਕਰ ਰਿਆ ਹੈ ਬੱਚਾ ਕਿੰਨਾ ਮਮਤਾ ਪਿਆਰੀ ਹੁੰਦੀ ਹੈ ਦੇ ਵਿੱਚ 6 ਹੋਵੇ ਤੇ ਉਹ ਇਹੋ ਜੀ ਪ੍ਰੋਬਲਮ ਹੈ ਤੇ ਨਾ 14 ਲੱਖ ਹੈਗਾ ਤੇ ਨਾ ਕੁਝ ਕਰ ਸਕਦੇ ਜਦੋਂ ਇਹੋ ਜੀ ਜਗ੍ਹਾ ਤੋਂ ਇਹ ਕਾਰਜ ਹੋ ਜਾਏ ਜਿੰਨਿਆਂ ਨੂੰ ਵੱਡਿਆਂ ਨੂੰ ਕੋਈ ਮਾਇਆ ਵਾਇਗਰ ਉਹਨੇ ਦਿੱਤੀ ਉਹ ਸਫਲੀ ਹੋ ਰਹੀ ਆ ਕੋਸਾ ਵਾਹਿਗੁਰੂ ਉਹ ਸਫਲੀ ਹੋ